ਤੇ ਬਾਬਾ ਜੀ ਉਹ ਬਚਨ ਅੱਜ ਜੇ ਕਿਸੇ ਆਮ ਇਨਸਾਨ ਦੇ ਬਚਨ ਹੁੰਦੇ ਤਾਂ ਬਾਬਾ ਜੀ ਆਪਾਂ ਝੂਠੇ ਕਹਿ ਸਕਦੇ, ਪਰ ਉਹ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਨਿਰੰਕਾਰ ਸੱਚੇ ਪਾਤਸ਼ਾਹ ਜੀ ਦੇ ਬਚਨ ਸੀ ਬਾਬਾ ਜੀ ਵੀ ਇੱਕ ਅਜਿਹਾ ਸਮਾਂ ਆਉਣਾ ਬਾਬਾ ਜੀ ਵੀ ਜਿੱਥੇ ਜਿੱਥੋਂ ਸੂਰਜ ਚੜ੍ਹਦਾ ਜਿੱਥੇ ਤੱਕ ਸੂਰਜ ਛਿਪਦਾ ਉੱਥੇ ਬਾਬਾ ਜੀ ਖਾਲਸੇ ਦਾ ਰਾਜ ਹੈ। ਇਹ ਬਾਬਾ ਜੀ ਜਿਹੜੀ ਲਹਿਰ ਉੱਠਣੀ ਆ ਨਿਹਕਲੰਕ ਅਵਤਾਰ ਦੇ ਰੂਪ ਵਿੱਚ ਪ੍ਰਗਟ ਹੋਣੀ ਹੈ ਬਾਬਾ ਜੀ। ਹਮਾਰੇ ਕਹਿੰਦੇ ਮਾਝੇ ਵਿੱਚ ਹੋਸ ਨਹੀਂ ਲੂਟेंगे ਲਾਹੌਰ ਪੋਠੋਹਾਰ ਕੋ ਸੋਧ ਕੇ ਫਿਰ ਲੈਵਾਂਗੇ ਪਿਸ਼ੋਰ। ਇਹ ਬਾਬਾ ਜੀ ਜਿਹੜਾ ਸਾਰਾ ਸਿਲਸਿਲਾ ਬਾਬਾ ਜੀ ਇਹ ਆਪਣਾ ਮਾਝੇ ਦੀ ਧਰਤੀ ਤੋਂ ਸ਼ੁਰੂ ਹੋਣਾ ਬਾਬਾ ਜੀ। ਸਮਾਂ ਆ ਰਿਹਾ ਬਾਬਾ ਜੀ, ਸਮਾਂ ਆ ਰਿਹਾ ਜੀ ਬਾਬਾ ਜੀ, ਸਮਾਂ ਦੁਬਾਰਾ ਆ ਰਿਹਾ।
ਦੁਬਾਰਾ ਸ਼ੁਰੂ ਹੋਏਗਾ ਜੀ,
ਸਮਾਂ ਜਿਹੜਾ ਹੈ ਬਾਬਾ ਜੀ ਇਹ ਹੁਣ ਜਿਹੜਾ ਖੁਆਰੀ ਯੁੱਗ ਚੱਲ ਰਿਹਾ ਬਾਬਾ ਜੀ, ਇਹ ਤੋਂ ਬਾਅਦ ਮਹਾਰਾਜ ਕਹਿੰਦੇ ਖੁਆਰ ਹੋਏ ਸਭ ਮਿਲਾਂਗੇ। ਇੱਕ ਵਾਰੀ ਬਾਬਾ ਜੀ ਆਪਾਂ ਖੁਆਰ ਹੋ ਕੇ ਸਾਰਿਆਂ ਨੇ ਮਿਲਣਾ ਬਾਬਾ ਜੀ।
ਦੁਬਾਰਾ ਫਿਰ ਮਿਲਣਾ।
ਮਿਲਣਾ ਕਿੱਦਾਂ ਬਾਬਾ ਜੀ? ਆਹ ਨਗਾਰੇ ਨਿਸ਼ਾਨਾਂ ਦੀ ਤਾਬਿਆ ਹੇਠ ਬਾਬਾ ਜੀ। ਆਗਿਆ ਚੱਲੈ ਪੰਥ ਕੀ ਖਾਏ ਨਾ ਜਮ ਕਾ ਬਾਣ। ਜਿਹੜਾ ਬਾਬਾ ਜੀ ਆ ਮਹਾਰਾਜ ਦੇ ਨਗਾਰੇ ਨਿਸ਼ਾਨਾਂ ਦੀ ਤਾਬਿਆ ਚੱਲਦਾ ਬਾਬਾ ਜੀ, ਉਹਨੂੰ ਬਾਬਾ ਜੀ ਜਮਾਂ ਤੋਂ ਕਾਹਦਾ ਡਰ, ਉਹ ਚੁਰਾਸੀ ਲੱਖ ਬਾਬਾ ਜੀ। ਅੰਮ੍ਰਿਤ ਸੰਚਾਰ ਹੁੰਦਾ ਬਾਬਾ ਜੀ, ਅੰਮ੍ਰਿਤ ਸੰਚਾਰ ਦੀ ਭੇਟਾ ਕੀ ਆ ਬਾਬਾ ਜੀ? ਆਪਾਂ ਅੰਮ੍ਰਿਤ ਦੀ ਦਾਤ ਲੈਂਦੇ ਹਾਂ, ਅੰਮ੍ਰਿਤ ਦੀ ਦਾਤ ਦੀ ਭੇਟਾ ਕੀ ਆ ਬਾਬਾ ਜੀ? ਸੀਸ ਭੇਟ।
ਸੀਸ
ਗੁਰੂ ਕਲਗੀਧਰ ਸਾਹਿਬ ਮਹਾਰਾਜ ਨੇ ਬਾਬਾ ਜੀ ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਨਾ, ਉਦੋਂ ਬਾਬਾ ਜੀ ਪੰਜਾਂ ਸਿੰਘਾਂ ਤੋਂ ਖਾਲਸਾ ਹੋਏ, ਉਦੋਂ ਬਾਬਾ ਜੀ ਸੀਸ ਸੀਸ ਦੀ ਭੇਟਾ ਸੀ ਬਾਬਾ ਜੀ।
ਸੀਸ ਦੀ ਮੰਗ।
ਪਰ ਅੱਜ ਕੱਲ੍ਹ ਬਾਬਾ ਜੀ ਆਪਾਂ ਨੂੰ ਇੰਨਾ ਕੁਛ ਆਪਾਂ ਕਰ ਵੀ ਨਹੀਂ ਰਹੇ ਬਾਬਾ ਜੀ, ਹਨਾ ਵੀ ਆਪਾਂ ਨੂੰ ਫਿਰ ਵੀ ਮਹਾਰਾਜ ਸਾਰਾ ਕੁਛ ਦੇਖ ਦੇ ਰਹੇ ਆ ਬਾਬਾ ਜੀ। ਫਿਰ ਵੀ ਆਪਾਂ ਆਪਾਂ ਬਾਬਾ ਜੀ ਪਤਾ ਕੀ ਹੋਇਆ, ਆਪਾਂ ਨਾ ਖਾਣ ਖਾਣ ਨੂੰ ਹੋ ਗਏ ਬਾਬਾ ਜੀ ਸਾਰੇ, ਰੋਟੀਆਂ ਕਾਰਨ ਪੂਰੇ ਤਾਲ।
ਸਹੀ
ਆਪਾਂ ਹਰ ਕੋਈ ਬਾਬਾ ਜੀ ਇਹੀ ਸੋਚਦਾ ਵੀ ਬਸ ਨਾ ਖਾਈ ਜਾਈਏ ਖਾਈ ਜਾਈਏ, ਪਰ ਜਿਹੜੀ ਅਸਲ ਕਰਮ ਧਰਮ ਦੀ ਕਮਾਈ ਬਾਬਾ ਜੀ ਉਹ ਆਪਾਂ ਪਿੱਛੇ ਪਾ ਰਹੇ ਹਾਂ ਕਿਸੇ ਨਾ ਕਿਸੇ
ਸਹੀ ਗੱਲ ਹੈ।
ਵੀ। ਇਹ ਆਪਾਂ ਨੂੰ ਬਾਬਾ ਜੀ ਕਿਤੇ ਨਾ ਕਿਤੇ ਇਹ ਚੀਜ਼ ਨੂੰ ਵਿਚਾਰਨ ਦੀ ਲੋੜ ਆ ਬਾਬਾ ਜੀ ਇਹ, ਕਿਉਂਕਿ ਇਹ ਸਮਾਂ ਜਿਹੜਾ ਬਾਬਾ ਜੀ ਸਮਾਂ ਬਹੁਤ ਭਿਆਨਕ ਹੈ
ਜਿਵੇਂ ਅੱਜ ਸਮਾਗਮ ਹੋਏ, ਇੱਦਾਂ ਸਮਾਗਮ ਹੋਣ, ਪਤਾ ਲੱਗੇ ਨਵੀਂ ਪੀੜ੍ਹੀ ਨੂੰ ਵੀ ਕਿੱਦਾਂ ਚੱਲ ਰਿਹਾ, ਕੀ ਇਤਿਹਾਸ ਹੈਗਾ ਆ, ਫਿਰ ਪੂਰੀ ਗੱਲਬਾਤ ਹੋਵੇ।
ਜੀ। ਜੀ ਜੀ ਬਾਬਾ ਜੀ, ਜੀ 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 ਮਹੱਲਿਆਂ ਦੀ ਬਾਬਾ ਜੀ ਜਿਹੜੀ ਮਰਿਆਦਾ, ਮਹੱਲੇ ਬਾਬਾ ਜੀ ਅੱਜ ਤੋਂ ਥੋੜ੍ਹੀ ਚੱਲਣ ਦੇ, ਗੁਰੂ ਕਲਗੀਧਰ ਸਾਹਿਬ ਮਹਾਰਾਜ ਤੋਂ ਬਾਬਾ ਜੀ ਮਹੱਲਿਆਂ ਦੀ ਮ- ਪਰੰਪਰਾ ਜਿਹੜੀ ਚੱਲੀ ਆਉਂਦੀ ਹੈ ਬਾਬਾ ਜੀ।
ਸਹੀ ਬਿਲਕੁਲ
ਸਿੰਘ ਅੱਜ ਵੀ ਹੂਬਹੂ ਉਹੀ ਬਾਬਾ ਜੀ ਜਾਹੋ ਜਲਾਲ ਦੇ ਨਾਲ ਮਹੱਲੇ ਖੇਡਦੇ ਪਿੰਡ ਬਾਈ।
ਬਿਲਕੁਲ
ਬਾਬਾ ਜੀ ਮਹਾਰਾਜ ਦਾ ਹੁਕਮ ਸੀ ਬਾਬਾ ਜੀ ਚੱਕਰਵਰਤੀ ਰਹਿ ਕੇ ਪ੍ਰਚਾਰ ਪ੍ਰਸਾਰ ਕਰਨਾ ਬਾਬਾ ਜੀ। ਇਹ ਬਾਬਾ ਜੀ ਸਿੰਘ ਅੱਜ ਵੀ ਚੱਕਰਵਰਤੀ ਰਹਿ ਕੇ ਬਾਬਾ ਜੀ ਪਰ ਪ੍ਰਚਾਰ ਪ੍ਰਸਾਰ ਕਰਦੇ ਪਿੰਡ ਬਾਈ ਪਿੰਡ ਬਾਬਾ ਜੀ, ਸ਼ਹਿਰਾਂ ਸ਼ਹਿਰਾਂ 'ਚ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪੜਾਅ ਲਾਉਂਦੇ ਬਾਬਾ ਜੀ, ਘੋੜ ਦੌੜਾਂ ਵੀ। ਇਹ ਇਹ ਬਾਬਾ ਜੀ ਇਹ ਇਹ ਜੇ ਇੱਕ ਪੈ- ਦੇਖੀਏ ਕਿ ਪੈਟਰਨ ਬਣਿਆ ਹੋਇਆ ਬਾਬਾ ਜੀ, ਇਹ ਕਿਸੇ ਵੀ ਫੌਜ ਨੂੰ ਟ੍ਰੇਨਿੰਗ ਦੇਣ ਦੇ ਲਈ ਬਾਬਾ ਜੀ ਉਹਨਾਂ ਨੂੰ ਪਹਿਲਾਂ ਅਭਿਆਸ ਕਰਾਇਆ ਜਾਂਦਾ ਹੈ।
ਅਭਿਆਸ ਕਰਾਇਆ ਜਾਂਦਾ।
ਇਹ ਬਾਬਾ ਜੀ ਆਪਣਾ ਅਭਿਆਸ ਹੀ ਚੱਲੀ ਜਾ ਰਿਹਾ ਹੈ।
ਸਹੀ ਗੱਲ ਹੈ ਜੀ।
ਆਪਾਂ ਬਾਬਾ ਜੀ ਆਹ ਦੇਖੋ ਹੁਣ ਬਾਬਾ ਜੀ ਅਸੀਂ ਖੁੱਲ੍ਹੇ ਅਸਮਾਨ ਥੱਲੇ ਪੜਾਅ ਲਾਉਂਦੇ ਹਾਂ ਆਪਾਂ ਵੀ ਕਿ ਜਦੋਂ ਜੰਗ ਯੁੱਧ ਹੋਣੀ ਬਾਬਾ ਜੀ ਉਦੋਂ ਕਿਹੜਾ ਆਪਾਂ ਨੂੰ ਛੱਤਾਂ ਮਿਲਣੀਆਂ ਹਨਾ।
ਮਾਹੌਲ ਉਹੀ ਬਣਿਆ। ਹਾਂਜੀ ਹਾਂਜੀ, ਉਹੀ ਮਾਹੌਲ ਕ੍ਰੀਏਟ ਕੀਤਾ ਜਾਵੇ।
ਇਹ ਵੀ ਆਪਾਂ ਬਾਬਾ ਜੀ ਇੱਕ ਅਭਿਆਸ ਕਰ ਰਹੇ ਹਾਂ, ਸ਼ਸਤਰ ਵਿੱਦਿਆ ਦਾ, ਘੋੜ ਸਵਾਰੀ ਦਾ ਅਭਿਆਸ ਕਰ ਰਹੇ ਬਾਬਾ ਜੀ, ਤਿਆਰ ਬਰ ਤਿਆਰ ਹੋ ਕੇ ਆਪਾਂ ਅਭਿਆਸ ਕਰ ਰਹੇ ਹਾਂ, ਠੀਕ ਹੈ ਨਾ ਜੀ। ਫਿਰ ਮਹਾਰਾਜ ਕਹਿੰਦੇ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ। ਵੀ ਬਾਣੀ ਤੇ ਬਾਣਾ ਦੋਨਾਂ ਦੇ ਦੋਨਾਂ ਦਾ ਮੇਲ ਬਾਬਾ ਜੀ ਫਿਰ ਆਪਾਂ ਨੂੰ ਸਿਖਰਾਂ ਤੱਕ ਲੈ ਕੇ ਜਾਊਗਾ, ਠੀਕ ਹੈ ਨਾ ਜੀ।
ਫਿਰ ਫਿਰ ਉੱਡ ਸਕਦੇ। ਬਿਲਕੁਲ
ਤੇ ਇਹ ਆਪਾਂ ਬਾਬਾ ਇੱਕ ਅਭਿਆਸ ਕਰ ਰਹੇ ਹਾਂ, ਇਹ ਸੱਚ ਦਾ ਅਭਿਆਸ ਹੈ ਬਾਬਾ ਜੀ, ਇਹ ਕੋਈ ਝੂਠ ਨਹੀਂ ਹੈ ਵੀ ਜਾਂ ਅੱਜ ਹੋ ਗਿਆ ਤਾਂ ਕੱਲ੍ਹ ਨਹੀਂ ਹੋਊਗਾ ਬਾਬਾ ਜੀ।
ਸਾਰੇ ਧਰਮ ਸਤਿਕਾਰਯੋਗ ਨੇ, ਪਰ ਸਿੱਖ ਧਰਮ ਇਹ ਜਿਹੜਾ ਸਿੱਖ ਕੌਮ ਆ ਬਾਬਾ ਜੀ, ਇਹਨੂੰ ਕਿਸੇ ਨੂੰ ਐਗਜ਼ਾਮਪਲ ਦੇਣ ਦੀ ਲੋੜ ਨਹੀਂ ਆ ਜਾਂ ਕਿਸੇ ਨਾਲ ਕੰਪੇਅਰ ਕਰਨ ਦੀ ਲੋੜ ਨਹੀਂ, ਕਿਸੇ ਨੂੰ ਕਿਸੇ ਦੇ ਧਰਮ ਨਾਲ ਕੰਪੇਅਰ ਕਰਨ ਦੀ ਲੋੜ ਨਹੀਂ। ਸਿੱਖ ਧਰਮ ਇੱਕ ਆਪਣੇ ਆਪ ਦੇ ਵਿੱਚ ਹੀ ਬਾਬਾ ਜੀ ਇੱਕ ਧਰੁਵ ਤਾਰਾ ਆ।
ਬਿਲਕੁਲ
ਧਰੁਵ ਤਾਰੇ ਨੂੰ ਬਾਬਾ ਜੀ ਕਿਸੇ ਤਾਰੇ ਨਾਲ ਜੱਜ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਾਬਾ ਜੀ ਉਹ ਉਹਦੀ ਆਪਣੀ ਰੌਸ਼ਨੀ ਹੈ ਬਾਬਾ ਜੀ।
ਸਹੀ ਗੱਲ, ਉਹਦੀ ਆਪਣੀ ਰੋਸ਼ਨੀ ਆ ਬਹੁਤ ਜ਼ਿਆਦਾ ਉਹਦੀ ਆਪਣੀ,
ਤੇ ਇਸ ਕਰਕੇ ਬਾਬਾ ਜੀ ਆਪਣੀ ਆਪਣੀ ਰੌਸ਼ਨੀ ਬਾਬਾ ਜੀ ਸਿੱਖ ਕੌਮ ਦੀ, ਆਪਾਂ ਕਿਸੇ ਨੂੰ ਕੰਪੇਅਰ ਨਹੀਂ ਕਰ ਸਕਦੇ। ਗੁਰੂ ਕਲਗੀਧਰ ਦਾ ਮੇਲ ਬਾਬਾ ਜੀ ਇਸ ਦੁਨੀਆ ਤੇ ਉੱਤੇ, ਇਸ ਸੰਸਾਰ ਦੇ ਉੱਤੇ ਕਿਸੇ ਨਾਲ ਮੇਲ ਨਹੀਂ ਹੋ ਸਕਦਾ।
ਕਿਸੇ ਨਾਲ
ਸਿੰਘ ਸਾਹਿਬ ਗੁਰੂ ਕਲਗੀਧਰ ਸਾਹਿਬ ਮਹਾਰਾਜ ਦਾ ਬਾਬਾ ਜੀ। ਮੈਂ ਕਹਿੰਦਾ ਬਾਬਾ ਜੀ ਜਿਹੜਾ ਇਹ ਕਹਿ ਦਿੰਦੇ ਨਾ ਵੀ ਮਹਾਰਾਜ ਦੇ ਜਦੋਂ ਸਾਹਿਬਜ਼ਾਦੇ ਤੀਰ ਵੱਜੇ ਤੇ ਮਹਾਰਾਜ ਨੇ ਜੈਕਾਰੇ ਛੱਡੇ ਬਾਬਾ ਜੀ, ਤੇ ਉਹ ਰਾਮਚੰਦਰ ਸੀ ਬਾਬਾ ਜੀ ਉਹ, ਕਿਉਂਕਿ ਬਾਬਾ ਜੀ ਜਿਹੜੀ ਇੱਕ ਖੇਡ ਹੁੰਦੀ ਬਾਬਾ ਜੀ, ਆਨੰਦਮਈ ਖੇਡ ਹੁੰਦੀ ਆ।
ਕਿਸੇ ਨਾਲ ਖੇਡ ਹੁੰਦੀ ਆ,
ਤੇ ਗੁਰੂ ਕਲਗੀਧਰ ਸਾਹਿਬ ਮਹਾਰਾਜ ਹਮੇਸ਼ਾ ਆਨੰਦ 'ਚ ਸੀ ਬਾਬਾ ਜੀ, ਠੀਕ ਹੈ ਨਾ ਬਾਬਾ ਜੀ।
ਆਨੰਦ 'ਚ ਹੀ ਰਹੇ, ਸਹੀ ਗੱਲ,
ਉਹਨਾਂ ਨੇ ਆਨੰਦ ਦੇ ਵਿੱਚ ਰਹਿ ਕੇ ਸਾਰਾ ਸੰਸਾਰ ਬਾਬਾ ਜੀ ਆਪਣੀ ਜਿੰਨੀ ਆਯੂ ਸੀ, ਜੰਗਾਂ ਵੀ ਲੜੀਆਂ ਬਾਬਾ ਜੀ, ਤਿੰਨਾਂ ਗ੍ਰੰਥਾਂ ਦੀ ਸੰਥਿਆ ਕਰਾਈ ਪੰਥ ਨੂੰ ਬਾਬਾ ਜੀ। ਜਿਹੜੇ ਬਾਬਾ ਜੀ ਜੇ ਸੋਚਿਆ ਜਾਵੇ ਵੀ ਇੱਕ ਨਾਰਮਲੀ ਤੌਰ ਤੇ ਜੇ ਆਪਾਂ ਬਾਬਾ ਜੀ ਆਪਣੇ ਸਿੱਖਾਂ ਨੂੰ ਇਕੱਲਾ ਰਾਜ ਦੇਣਾ ਹੁੰਦਾ ਬਾਬਾ ਜੀ, ਜਾਂ ਕਹਿ ਦਿੰਦੇ ਵੀ ਸਿੱਖ ਕੌਮ ਨੂੰ ਰਾਜ ਦੇਣਾ ਹੁੰਦਾ, ਤੇ ਬਾਬਾ ਜੀ ਗੁਰੂ ਕਲਗੀਧਰ ਸਾਹਿਬ ਕੀ ਕਰ ਸਕਦੇ ਬਾਬਾ ਜੀ?
ਸਹੀ ਗੱਲ,
ਇੱਕ ਤੀਰ ਮਾਰ ਕੇ ਇੱਕ ਬੰਨੇ ਦਾ ਬੰਨਾ ਹੀ ਉਡਾ ਦਿੰਦੇ ਬਾਬਾ ਜੀ, ਸਾਰਾ ਉਡਾ ਦਿੰਦੇ, ਸਾਰੀ ਸਾਰਾ ਬਾਬਾ ਜੀ ਕਾਇਨਾਤ ਹੀ ਖਤਮ ਕਰ ਦਿੰਦੇ ਚਮਕੌਰ ਦੀ ਗੜੀ 'ਚ ਬਾਬਾ ਜੀ, ਜੇ ਮਹਾਰਾਜ ਨੇ ਇਕੱਲਾ ਸਿੱਖਾਂ ਨੂੰ ਰਾਜ ਦੇਣਾ।
ਕੁਛ ਵੀ ਕਰਦੇ, ਸਹੀ ਗੱਲ ਹੈ, ਸਹੀ ਗੱਲ ਹੈ,
ਪਰ ਨਹੀਂ ਬਾਬਾ ਜੀ, ਮਹਾਰਾਜ ਕਹਿੰਦੇ ਸਤਿਕਾਰ ਵੀ ਕਰਨਾ ਹੈ ਬਾਬਾ ਜੀ।
ਬਿਲਕੁਲ
ਜੇ ਕਿਉਂਕਿ ਜਿਹੜਾ ਬੰਦਾ ਬਾਬਾ ਜੀ ਇਸ ਸੰਸਾਰ ਦੇ ਉੱਤੇ ਇਕੱਲਾ ਰਹਿ ਗਿਆ, ਉਹਦੇ 'ਚ ਹਉਮੈ ਹੰਕਾਰ ਆਊਗਾ ਬਾਬਾ ਜੀ, ਉਹਨੇ ਕਹਿਣਾ ਮੈਂ ਹੀ ਮੈਂ। ਬਾਬੇ ਕਿੱਡੇ ਕਿੱਡੇ ਵੱਡੇ ਰਾਜੇ ਹੋ ਗਏ ਬਾਬਾ ਜੀ, ਅਕਬਰ ਵਰਗੇ ਹੋ ਗਏ ਬਾਬਾ। ਅਕਬਰ ਉਹਨਾਂ ਨੂੰ ਕੀ ਸੀ ਵੀ ਮੈਂ ਹੀ ਬਾਬਾ ਜੀ ਇਸ ਸੰਸਾਰ ਦੇ ਉੱਤੇ ਰਹਿ ਕੇ ਹੁਣ ਮੈਂ ਹੀ ਰਹਿ ਗਿਆ ਬਾਬਾ ਜੀ, ਵੀ ਮੇਰੇ ਤੋਂ ਮੇਰੇ ਤੋਂ ਉੱਤੇ ਕੋਈ ਵੀ ਨਹੀਂ ਹੈ ਬਾਬਾ ਜੀ। ਪਰ ਕਿ ਨਹੀਂ ਬਾਬਾ ਜੀ, ਪਰ ਜਦੋਂ ਬਾਬਾ ਜੀ ਗੁਰੂ ਕਲਗੀਧਰ ਕਹਿੰਦੇ ਵੀ ਇੱਕ ਵਿਚਾਰ ਹੀ ਹੈ ਬਾਬਾ ਜੀ ਆਪਣੇ ਸਿੱਖ ਦੀ ਸੋਚਣ ਦੀ ਵਿਚਾਰ ਆ ਵੀ ਗੁਰੂ ਕਲਗੀਧਰ ਕਹਿੰਦੇ ਜੇ ਮੈਂ ਆਪਣੀ ਆਈ ਤੇ ਆਇਆ ਨਾ, ਮੈਨੂੰ ਤਲਵਾਰ ਦੇ ਮੁੱਠੇ ਨੂੰ ਹੱਥ ਪਾਉਣ ਦੀ ਵੀ ਨਹੀਂ ਲੋੜ, ਮੈਂ ਕਲਮ ਨਾਲ ਹੀ ਮਾਰ ਸਕਦਾ।
ਸਹੀ ਕਰਕੇ ਵੀ ਦਿਖਾਇਆ
ਨਹੀਂ ਬਾਬਾ ਜੀ, ਪਰ ਬਾਬਾ ਜੀ ਮਹਾਰਾਜ ਨੇ ਕਿਹਾ ਸੀ ਵੀ ਆਪਣਾ ਕਿਸੇ ਦੇ ਨਾਲ ਬਾਬਾ ਜੀ ਕੋਈ ਲੜਾਈ ਝਗੜਾ, ਕੋਈ ਵੈਰ ਵਿਰੋਧ ਨਹੀਂ ਹੈ ਬਾਬਾ ਜੀ। ਆਪਾਂ ਹਿੰਦੂ ਮਤ ਦੀ ਕਿਉਂ ਬਾਬਾ ਜੀ ਗੱਲ ਕਰੀਏ, ਆਪਣੀ ਇੱਕ ਸੋਚਣ ਵਾਲੀ ਗੱਲ ਆ ਬਾਬਾ ਜੀ। ਕਦੀ ਬਾਬਾ ਜੀ ਮੁਸਲਮਾਨਾਂ ਨੇ ਆਪਣੀ ਕੁਰਾਨ ਲਾਈਵ ਨਹੀਂ ਕੀਤੀ, ਹਿੰਦੂਆਂ ਨੇ ਕਦੀ ਬਾਬਾ ਜੀ ਪ੍ਰਚਾਰ ਆਪਣਾ ਹਜੇ ਤੱਕ ਲਾਈਵ ਨਹੀਂ ਕੀਤਾ, ਆ ਹੁਣ ਜੇ ਕਰਨ ਲੱਗੇ ਬਾਬਾ ਜੀ।
ਸਹੀ ਗੱਲ, ਹੁਣ ਕਰਨ ਲੱਗੇ,
ਪਰ ਬਾਬਾ ਜੀ ਆਪਣਾ ਸਿੱਖਾਂ ਦਾ ਪ੍ਰਚਾਰ ਬਾਬਾ ਜੀ ਦਿਨ ਰਾਤ ਬਾਬਾ ਜੀ ਆਲ ਵਰਲਡ 'ਚ ਹੋ ਰਿਹਾ ਹੈ।
ਸਹੀ ਗੱਲ,
ਡੇਲੀ ਬਾਬਾ ਜੀ ਦਰਬਾਰ ਸਾਹਿਬ ਆਪਣਾ ਲਾਈਵ ਸੁਣਦੇ ਆ ਆਪਾਂ, ਸਾਰਾ ਕੁਝ ਚੱਲਦਾ। ਪਰ ਬਾਬਾ ਜੀ ਕਿਤੇ ਨਾ ਕਿਤੇ ਕਮੀਆਂ ਹੈ ਆਪਣੇ 'ਚ ਵੀ, ਆਪਾਂ ਮੰਨਦੇ ਤਾਂ ਹੈ ਬਾਬਾ ਜੀ, ਪਰ ਉਹਨਾਂ ਤੇ ਅਮਲ ਨਹੀਂ ਕਰਦੇ ਕਿਤੇ ਨਾ ਕਿਤੇ।
ਕਮੀਆਂ ਕਮੀਆਂ,
ਇਹ ਬਾਬਾ ਜੀ ਆਪਾਂ ਨੂੰ ਥੋੜ੍ਹੀ ਵਿਚਾਰ ਦੀ ਲੋੜ ਆ, ਹੈ ਨਾ ਜੀ।
ਸਹੀ ਗੱਲ।
ਬਾਕੀ ਬਾਬਾ ਜੀ ਜਿੰਨਾ ਚਿਰ ਬਾਬਾ ਜੀ ਕੌਮਾਂ ਆਪਣੀ ਵਿਰਾਸਤ ਵਿਰਾਸਤ ਛੱਡ ਦਿੰਦੀਆਂ, ਜਿਹਨਾਂ ਜਿਹਨਾਂ ਕੌਮਾਂ ਨੇ ਆਪਣੀ ਵਿਰਾਸਤ ਛੱਡਤੀ, ਉਹ ਕੌਮਾਂ ਕੌਮਾਂ ਬਾਬਾ ਜੀ ਖਤਮ ਹੋ ਗਈ, ਠੀਕ ਹੈ ਨਾ ਬਾਬਾ ਜੀ।
ਬਾਕੀ ਜਦੋਂ ਮਹਾਰਾਜ ਦੀ ਹਵਾ ਫਿਰਨੀ ਹੈ ਉਦੋਂ ਯਸ ਖਤਮ ਹੋ ਜਾਂਦੀ ਹੈ, ਸਹੀ ਗੱਲ ਹੈ, ਬਿਲਕੁਲ ਜੀ।
ਇੱਕ ਆਸ ਨਾਲ ਹੀ ਬਾਬਾ ਜੀ, ਹੈ ਨਾ ਜੀ। ਇਸ ਲਈ ਆਪਾਂ ਨੂੰ ਬਾਬਾ ਜੀ ਆਪਣਾ ਵਜੂਦ ਬਾਬਾ ਜੀ ਅੱਜ ਨਾ ਸੋ ਇੱਥੇ ਬਾਬਾ ਜੀ ਇੱਥੇ ਮਾਈ ਸੀਗੀ ਬਾਬਾ ਜੀ, ਉਹ ਪੁਰਾਣੀ ਮਾਈ ਹੋਣੀ ਹੈ ਕੋਈ ਬਜ਼ੁਰਗ, ਆਪਣੇ ਸਿੰਘ ਨਾਲ ਬਾਬਾ ਜੀ ਖੁਰੀਆਂ ਲਾਈ ਜਾਂਦੇ ਸੀ ਆਪ ਹੀ।
ਜੀ ਜੀ।
ਉਦੋਂ ਆਪਾਂ ਵਿਸ਼ਵ ਦੇ ਮਾਲਕ ਆ ਬਾਬਾ ਜੀ, ਆਪਾਂ ਸਾਰੇ ਇਸ ਸੰਸਾਰ ਦੇ ਮਾਲਕ ਆ ਬਾਬਾ ਜੀ।
ਸਹੀ ਗੱਲ, ਬਾਦਸ਼ਾਹੀਆਂ ਦੇ ਕੇ ਗਏ ਮਹਾਰਾਜ।
ਠੀਕ ਹੈ ਨਾ। ਸਵੇਰੇ ਬਾਬਾ ਜੀ ਇੱਥੇ ਕਥਾ ਕਰਦੇ ਸੀ ਬਾਬਾ ਜੀ, ਬਾਬਾ ਨੇ ਬੜਾ ਸੋਹਣਾ ਬਚਨ ਕੀਤਾ। ਕਹਿੰਦੇ ਵੀ ਸਾਡੇ ਕੋਲੇ, ਕਹਿੰਦੇ ਵੀ ਮਹਾਂਪੁਰਸ਼ ਦੱਸਦੇ ਸੀ ਵੀ ਸਾਡੇ ਕੋਲੇ ਬਾਬਾ ਜੀ ਸਿੰਘ ਆਉਂਦੇ ਆ, ਵੀ ਕਿਹੜਾ ਮੰਤਰ ਮਤਲਬ ਵੀ ਕਿਹੜਾ ਜਾਪ ਕਰਿਆ ਕਰੀਏ ਅਸੀਂ ਵੀ ਜਿਹੜਾ ਸਿੱਧ ਹੋ ਜੇ। ਤੇ ਉਹ ਬਚਨ ਬੜਾ ਸੋਹਣਾ ਵੀ ਬਾਬਾ ਨੇ ਕੀਤਾ। ਕਹਿੰਦੇ ਕਹਿੰਦੇ ਵੀ ਮਹਾਂਪੁਰਸ਼ ਕਹਿੰਦੇ ਵੀ ਮੂਲ ਮੰਤਰ ਕਰਿਆ ਕਰੋ ਬਾਬਾ ਜੀ। ਇੱਕ ਤਾਂ ਹੋ ਗਿਆ ਨਾ ਮੂਲ ਮੰਤਰ।
ਮੂਲ ਦਾ ਸਾਰਿਆਂ ਦਾ ਮੰਤਰ ਯਾਰ ਜੜ ਪਰਮਾਤਮਾ।
ਹਾਂ ਬਾਬਾ ਜੀ, ਮੂਲ ਕਿਹਨੂੰ ਕਹਿੰਦੇ ਨੇ? ਮੂਲ ਜੜ। ਜੜ ਕੀ ਆ ਬਾਬਾ ਜੀ ਆਪਣੇ? ਜੜ ਇਹੀ ਜੜ ਆ ਬਾਬਾ ਜੀ।
ਸਹੀ
ਜੇ ਆਪਾਂ ਜੜ ਦੇ ਨਾਲ ਜੁੜੇ ਰਵਾਂਗੇ ਬਾਬਾ ਜੀ, ਆਪਾਂ ਕਦੀ ਸੁੱਕਾਂਗੇ ਨਹੀਂ ਬਾਬਾ ਜੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣੀ ਆਪਾਂ ਨੂੰ, ਕਿਉਂਕਿ ਜੜ ਚੋਂ ਪਾਣੀ ਪੀਣਾ ਨਾ ਬਾਬਾ ਜੀ।
ਠੀਕ ਹੈ।
ਕਿਸੇ ਚੀਜ਼ ਦੀ ਆਪਾਂ ਨੂੰ ਕਮੀ ਨਹੀਂ ਬਾਬਾ ਜੀ, ਆਪਾਂ ਜੜ ਦੇ ਨਾਲ ਜੁੜੇ ਹਾਂ। ਜੜ ਕੀ ਆ ਬਾਬਾ ਜੀ? ਆਪਣੀ ਸ਼ਬਦ ਗੁਰੂ,
ਸਹੀ ਗੱਲ,
ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰਬਾਣੀ ਇਸ ਜੱਗ ਮਹਿ ਚਾਨਣ।
ਬਿਲਕੁਲ।
ਜੇ ਆਪਾਂ ਕਿਸੇ ਚਾਨਣ ਦੇ ਨਾਲ ਜੁੜੇ ਹਾਂ ਤਾਂ ਫਿਰ ਵੀ ਬਾਬਾ ਜੀ ਆ ਆਹ ਆਹ ਵਿਸ਼ਿਆਂ ਵਿਕਾਰਾਂ ਦੀ ਹਨੇਰੀ ਘੁੱਪ ਦੁਨੀਆ ਦੇ ਵਿੱਚ ਬਾਬਾ ਜੀ ਆਪਣੀ ਚਾਨਣ ਦੇ ਰਹੀ ਹੈ ਗੁਰਬਾਣੀ, ਬਚ ਰਹੇ ਆ ਬਾਬਾ ਜੀ ਆਪਾਂ।
ਇਹ ਬਚ ਕੇ ਰਹੇ। ਇਹ ਤੇ ਗੱਲ
ਦਸਤਾਰ ਮਹਾਰਾਜ ਨੇ ਬਾਬਾ ਜੀ, ਹੋਰ ਕਿਆ ਆਪਾਂ ਕੀ ਕਹਿ ਸਕਦੇ ਹਾਂ ਵੀ ਬਾਬਾ ਜੀ ਆਹ ਸੰਸਾਰ ਦੇ ਆਪਣੇ ਮਹਾਰਾਜ ਨੇ ਦਸਤਾਰ ਦਿੱਤੀ, ਦਾੜਾ ਦਿੱਤਾ ਬਾਬਾ ਜੀ, ਬਾਣਾ ਦਿੱਤਾ, ਬਾਣੀ ਦਿੱਤੀ, ਸਿੱਖਾਂ ਦੀ ਸੰਗਤ ਦਿੱਤੀ ਬਾਬਾ ਜੀ।
ਸਹੀ ਗੱਲ, ਸਹੀ ਗੱਲ।
ਵੀ ਹੋਰ ਹਜੇ ਵੀ ਆਪਾਂ ਹਜੇ ਵੀ ਆਪਾਂ ਕਹੀਏ ਨਾ ਹੋਰ ਕੀ ਚਾਹੀਦਾ ਬਾਬਾ ਜੀ ਆਪਾਂ ਨੂੰ?
ਹੋਰ ਕੀ ਚਾਹੀਦਾ?
ਕਿਰਤ ਤਾਂ ਬਾਬਾ ਜੀ ਕਰਨੀ ਪੈਣੀ ਆ, ਪਹਿਲੇ ਨੰਬਰ ਤੇ ਕਿਰਤ ਕਰ ਬਾਬਾ ਜੀ ਮਹਾਰਾਜ ਨੇ, ਕਿਰਤ ਕਰਨੀ ਪੈਣੀ ਆ।
ਉਹ ਤੇ ਕਰਨੀ।
ਪਰ ਆਹ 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 ਚੀਜ਼ ਜ਼ਰੂਰੀ ਆ ਬਾਬਾ ਜੀ, ਸੰਗਤ ਕਰਨੀ ਬਹੁਤ ਜ਼ਰੂਰੀ ਆ ਬਾਬਾ ਜੀ। ਸੰਗਤ ਦੇ ਵਿੱਚ ਵੀ ਨਾ ਜਮਾਤ 'ਚ ਹੀ ਕਰਾਮਾਤ ਨਾ ਬਾਬਾ ਜੀ, ਇਹ ਆਪਣੀ ਜਮਾਤ ਅੱਜ ਆਪਾਂ ਸਾਰੇ ਇੱਕ ਜਮਾਤ 'ਚ ਇਕੱਠੇ।
ਸਹੀ ਗੱਲ, ਸਾਰੇ ਸਹੀ ਗੱਲ ਹੈ, ਇੱਕ ਦੂਜੇ ਨੂੰ।
ਸਿੱਖ ਦਾ ਕੀ ਮਤਲਬ ਆ ਬਾਬਾ ਜੀ? ਸਿੱਖ ਦਾ ਮਤਲਬ ਸਿਖਿਆਰਥੀ ਆ, ਅਭਿਲਾਖੀ ਲੋੜਵੰਦ ਆ ਬਾਬਾ ਜੀ ਉਹ। ਸਿੱਖ ਦਾ ਬਾਬਾ ਜੀ ਜੋ ਮਾਤਾ ਦੇ ਗਰਭ 'ਚੋਂ ਪੈਦਾ ਹੁੰਦਾ ਤੇ ਬਾਬਾ ਜੀ ਉਹ ਜਦੋਂ ਬਾਬਾ ਜੀ ਜਾਂਦਾ ਸ਼ਮਸ਼ਾਨ ਘਾਟ ਤਾਈਂ ਬਾਬਾ ਜੀ ਸਿੱਖ ਦੇ ਹੀ ਜਾਂਦਾ, ਉਹਦਾ ਮਤਲਬ ਵੀ ਸਿੱਖ ਆ। ਪਰ ਆਪਾਂ ਬਾਬਾ ਜੀ ਆਪਾਂ ਨੂੰ ਸਿੱਖਣ ਦੀ ਛੱਡ ਕੇ ਆਪਾਂ ਅੱਜ ਕੱਲ੍ਹ ਸਿਖਾਉਣ ਵੱਲ ਨੂੰ ਹੋ ਗਏ।
ਸਹੀ ਗੱਲ,
ਇੱਕ ਬਾਬਾ ਜੀ ਆਪਣੀ ਛੋਟੀ ਜਿਹੀ ਬਾਬਾ ਜਨਾ ਵੀ ਆਪਾਂ ਸੋਚ ਕੇ ਦੇਖੀਏ ਬਾਬਾ ਜੀ, ਆਪਣੇ ਨਾ ਜਿਹੜੀ ਆਪਣੀ ਉਮਰ 'ਚ ਕੋਈ ਵੀ ਆ ਬਾਬਾ ਜੀ, ਆਪਾਂ ਕੋਈ ਮਾੜਾ ਕਰਮ ਕਰਨਾ ਨਾ, ਆਪਾਂ ਹਰੇਕ ਦੀ ਸਲਾਹ ਲੈਂਦੇ ਆ।
ਹਾਂਜੀ, ਸਹੀ ਗੱਲ ਹੈ,
ਮਾੜਾ ਕਰਮ ਕਰਨਾ ਨਾ ਬਾਬਾ ਜੀ, ਆਪਾਂ ਕੋਈ ਮਾੜਾ ਕਰਮ ਕਰਨ ਜਾਣਾ ਤੇ ਆਪਾਂ ਹਰੇਕ ਦੀ ਸਲਾਹ ਲੈਣੀ, ਬਾਬਾ ਯਾਰ ਮੈਂ ਇੱਥੇ ਜਾਣਾ ਆ, ਕਿੱਦਾਂ ਜਾਵਾਂ ਤੇ ਕੀ ਕਰਾਂ ਕੀ ਨਾ ਕਰਾਂ, ਤੇ ਬਾਬਾ ਜੀ ਉਹਨੇ ਵੀ ਤੁਹਾਨੂੰ ਸਲਾਹ ਦੇਣੀ ਆ, ਫਿਰ ਆਪਾਂ ਉਹਦੀ ਹਾਂ 'ਚ ਹਾਂ ਵੀ ਮਿਲਾਉਣੀ ਆ। ਤੇ ਬਾਬਾ ਜੀ ਜੇ ਕਿਤੇ ਉਹ ਆਪਾਂ ਨੂੰ ਗੁਰੂ ਘਰ ਦੀ ਮੱਤ ਦੇਣ ਲੱਗ ਗਿਆ ਨਾ ਕੋਈ ਬਾਬਾ ਜੀ, ਤੇ ਆਪਾਂ ਅਗਲੇ ਦੇ ਗਲ ਨੂੰ ਪੈ ਜਾਂਦੇ ਬਾਬਾ ਜੀ ਵੀ ਤੂੰ ਕੋਣ, ਮੈਨੂੰ ਪਤਾ ਨਹੀਂ ਕਿਤੇ ਤੂੰ ਜ਼ਿਆਦਾ ਸਿਆਣਾ।
ਬਿਲਕੁਲ। ਤੂੰ ਜ਼ਿਆਦਾ ਸਿਆਣਾ ਆ। ਬਿਲਕੁਲ।
ਵੀ ਸਮਾਂ ਬਾਬਾ ਜੀ ਇਹੋ ਜਿਹਾ ਕੋਈ ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਹੋ।
ਸਹੀ ਕੂੜਾ
ਇਹ ਕਲਯੁਗ ਹੈ ਨਾ ਜਿਹੜਾ ਬਾਬਾ ਜੀ, ਇਹ ਅਗਨੀ ਦਾ ਰਥ ਆ ਬਾਬਾ ਜੀ।
ਇਹ
ਅਗਨੀ ਅਗਨੀ ਇਹ 'ਚ ਕੀ ਹੈ ਵਿਸ਼ਿਆਂ ਵਿਕਾਰਾਂ ਦੀ ਬਾਬਾ ਜੀ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਪੰਜ ਬਾਬਾ ਜੀ ਵਿਸ਼ੇ। ਇਹ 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 ਬਾਬਾ ਜੀ ਉਹਦਾ ਉਹ ਚੱਲ ਰਿਹਾ, ਤੈਨੂੰ ਚਲਾਉਣ ਵਾਲਾ ਕੌਣ ਆ ਬਾਬਾ ਜੀ? ਝੂਠ
ਝੂਠ, ਸਹੀ ਗੱਲ, ਸਹੀ ਗੱਲ।
ਹਨਾ ਜੀ, ਮੈਨੂੰ ਚਲਾਉਣ ਵਾਲਾ ਝੂਠ ਆ ਬਾਬਾ ਜੀ। ਜਿੰਨੇ ਬਾਬਾ ਜੀ ਅੱਜ ਕੱਲ੍ਹ ਜੋ ਜਿੰਨੇ ਸਰਕਾਰ ਜਿੱਡੀ ਸਰਕਾਰ ਬਾਬਾ ਜੀ ਸਾਰੀ ਝੂਠ ਦੇ ਵਿੱਚ ਟਿਕੀ ਆ। ਸੱਚ ਕੀ ਆ? ਸੱਚ ਆ,
ਸੱਚ ਮਹਾਰਾਜ,
ਠੀਕ ਹੈ ਨਾ।
ਵੀ ਆਪਾਂ ਜੋੜ ਮੇਲੇ ਮਨਾਉਂਦੇ ਬਾਬਾ ਜੀ, ਪੰਥ ਦਾ ਜੋੜ ਮੇਲੇ ਮਨਾਈ ਜਾਂਦਾ ਬਾਬਾ ਜੀ, ਪੰਥ ਦਾ ਫਰਜ਼ ਆ ਜੋੜ ਮੇਲੇ ਮਨਾਉਣਾ, ਪਰ ਆਪਣਾ ਫਰਜ਼ ਕੀ ਆ? ਉਹ ਜੋੜ ਮੇਲਿਆਂ ਤੋਂ ਕੁਛ ਲੈ ਕੇ ਆਉਣਾ।
ਕੁਛ ਲੈ ਕੇ ਆਉਣਾ, ਸਹੀ ਗੱਲ। ਇਹ ਤਾਂ ਹੈ।
ਵੀ ਆਪਾਂ ਆਪਣੇ ਫਰਜ਼ ਅਦਾ ਕਰ- ਕਰਨੇ ਬਾਬਾ ਜੀ, ਕਰਨੇ ਪੈਣੇ ਆਪਾਂ ਨੂੰ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ। ਜਿਹਦਾ ਦਿੱਤਾ ਖਾਣਾ ਬਾਬਾ ਜੀ, ਉਹਦੇ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ। ਠੀਕ ਹੈ ਨਾ ਜੀ? ਵੀ ਉਹਦੇ ਲਈ ਆਪਾਂ ਨੂੰ ਕੁਛ ਨਾ ਕੁਛ ਬਾਬਾ ਜੀ ਕਰਨਾ ਹੀ ਪੈਣਾ ਹੈ। ਇਸ ਲਈ ਬਾਬਾ ਜੀ ਜੋੜ ਮੇਲੇ ਮਨਾਉਂਦੇ ਆ, ਇੱਥੇ ਆਪਾਂ ਗੱਫਾ ਪਾਣੀ ਨਹੀਂ ਛਕਣਾ ਬਾਬਾ ਜੀ, ਇਕੱਲਾ ਆਪਾਂ ਗੱਫਾ ਪਾਣੀ ਛਕ ਲਿਆ, ਦੇਗਾਂ ਛਕ ਲਈਆਂ, ਹਨਾ ਬਾਬਾ ਜੀ, ਦੇਗ ਨਹੀਂ ਛਕਣਾ, ਇਹ ਨਹੀਂ ਬਾਬਾ ਜੀ, ਉਹ ਤਾਂ ਸਿੱਖ ਦੀ ਖੁਰਾਕ ਆ ਬਾਬਾ ਜੀ। ਦੇਗ ਪਾਣੀ ਛਕਣਾ ਹਨਾ, ਤਿਆਰ ਬਰ ਤਿਆਰ ਰਹਿਣਾ ਬਾਬਾ ਜੀ, ਦੇਗ ਪਾਣੀ ਛਕਣੀ। ਪਰ ਬਾਬਾ ਜੀ ਸਿੱਖਣਾ ਵੀ ਆ ਆਪਾਂ ਬਾਬਾ ਜੀ, ਸੰਗਤ ਕਰਨੀ ਬਹੁਤ ਜ਼ਰੂਰੀ ਬਾਬਾ ਜੀ, ਕਿਉਂਕਿ ਬਾਬਾ ਦਰਬਾਰ ਸਜਾਈਏ ਬਾਬਾ ਜੀ, ਸੰਗਤ ਕਰੀਏ, ਸੰਗਤ ਬਾਬਾ ਜੀ ਜ਼ਰੂਰੀ ਆ। ਸੰਗਤ ਕਰਦੇ ਰਹੋ ਬਾਬਾ ਜੀ, ਮਹਾਰਾਜ ਆਪੇ ਚੜ੍ਹਦੀ ਕਲਾ। ਬਾਕੀ ਬਾਬਾ ਜੀ ਸਿੱਖ ਦਾ ਸਤਿਕਾਰ ਕਰੋ, ਹਰੇਕ ਸਿੱਖ ਨੂੰ ਸਿੱਖ ਹਰੇਕ ਸਿੱਖ ਨੂੰ ਸਿੱਖ ਨੂੰ ਦੇਖ ਕੇ ਖੁਸ਼ੀ ਹੁੰਦੀ ਹੋਵੇ, ਕਿਉਂਕਿ ਬਾਬਾ ਜਦੋਂ ਸਿੱਖ ਸਿੱਖ ਨੂੰ ਫਤਿਹ ਬੁਲਾਉਂਦਾ ਨਾ, ਤੇ ਮਹਾਰਾਜ ਪ੍ਰਤੱਖ ਹਾਜ਼ਰ ਨਾਜ਼ਰ ਹੁੰਦੇ। ਪਰ ਮਹਾਰਾਜ ਕਹਿੰਦੇ ਜੇ ਕੋਈ ਸਿੱਖ ਸਿੱਖ ਨੂੰ ਫਤਿਹ ਨਹੀਂ ਨਾ ਬੁਲਾਉਂਦਾ, ਤੇ ਬਾਬੇ ਮਹਾਰਾਜ ਕਹਿੰਦੇ ਮੈਂ ਉਹਦੇ ਵੱਲ ਨੂੰ ਕੰਡ ਕਰ ਲੈਂਦਾ, ਉਹਦੇ ਵੱਲ ਨੂੰ ਪਿੱਠ ਕਰ ਲੈਂਦਾ। ਤੇ ਬਾਬਾ ਜੀ ਆਪਾਂ ਕੀ ਆ? ਆਪਾਂ ਇਕੱਲੇ ਇਕੱਲੇ ਨਾਂ ਦੇ ਗੁਰਮੁਖ ਨਹੀਂ ਬਣਨਾ। ਗੁਰਮੁਖ ਕੀ ਆ ਬਾਬਾ ਜੀ? ਜਿਹਦਾ ਜਿਹਦਾ ਮੁੱਖ ਗੁਰੂ ਵੱਲ ਨੂੰ, ਉਹ ਗੁਰਮੁਖ ਆ ਬਾਬਾ ਜੀ। ਠੀਕ ਹੈ ਨਾ ਜੀ? ਵੀ ਆਪਾਂ ਸਿੱਖ ਨੂੰ ਸਿੱਖ ਨੂੰ ਦੇਖ ਕੇ ਤਾਂ ਸਿੱਖ ਖੁਸ਼ ਨਹੀਂ ਆ, ਤੇ ਗੁਰਮੁਖ ਬਾਬਾ ਜੀ ਆਪਾਂ ਕਾਹਦੇ? ਜਦ ਕਿ ਮਹਾਰਾਜ ਦਾ ਬਚਨ ਹੀ ਇਹ ਸੀ ਵੀ ਜਿਹੜਾ ਸਿੱਖ ਨੂੰ ਫਤਿਹ ਬੁਲਾਊਗਾ, ਮੈਂ ਉਹ ਉਹਦੇ ਵੱਲ ਨੂੰ ਮੇਰਾ ਮੁੱਖ ਹੋਊਗਾ, ਪਹਿਲ ਉਹਨੂੰ ਆ ਮੇਰੀ, ਹਨਾ ਜੀ? ਤੇ ਅੱਜ ਬਾਬਾ ਜੀ ਅੱਜ ਹਰ ਕੋਈ ਕਹਿੰਦਾ ਕਹਿੰਦਾ ਮੈਨੂੰ ਇਹ ਆਪ ਚੱਲ ਕੇ ਫਤਿਹ ਬੁਲਾਉਣ ਆਵੇ, ਪਰ ਆਪਾਂ ਨਹੀਂ ਬਾਬਾ ਜੀ ਕਿਸੇ ਨੂੰ ਫਤਿਹ ਬੁਲਾਉਣੀ। ਇਹ ਬਾਬਾ ਜੀ ਆਪਣੇ ਚ ਊਣਤਾਈਆਂ ਕਮੀਆਂ ਬਾਬਾ ਜੀ, ਇਹ ਇਹ ਆਪਾਂ ਆਪਾਂ ਇਹ ਕਮੀਆਂ ਬਾਬਾ ਜੀ ਦੂਰ ਕਰਨੀਆਂ ਆ। ਬਾਕੀ ਜੇ ਬਾਬਾ ਜੀ ਸਾਰਾ ਜੋ ਸ- ਜਿਹੜਾ ਸਰਕਲ ਚੱਲ ਰਿਹਾ ਬਾਬਾ ਜੀ, ਸਮੇਂ ਦੀ ਖੇਡ ਤੇ ਚੱਲ ਰਿਹਾ ਸਮਾਂ ਬਾਬਾ ਜੀ। ਇਹ ਸਮਾਂ ਕੋਈ ਵੀ ਆ, ਚੰਗਾ ਮਾੜਾ ਸਮਾਂ ਬਾਬਾ ਜੀ ਆਉਂਦਾ ਹੀ ਰਹਿੰਦਾ। ਇਹ ਸਮਾਂ ਵੀ ਬਾਬਾ ਜੀ ਨਿਕਲ ਜਾਣਾ, ਇੱਕ ਵਾਰੀ ਜੋ ਕਿ ਨਿਕਲ ਜਾਣਾ। ਫਿਰ ਬਾਬਾ ਜੀ ਤੱਤ khalsa ਤਿਆਰ ਬਰ ਤਿਆਰ ਹੋ ਕੇ ਬਾਬਾ ਜੀ ਇਹ ਸਾਰੇ ਬ੍ਰਹਿਮੰਡ ਤੇ ਬਾਬਾ ਜੀ ਆਪਣਾ ਫਤਿਹ ਦਾ ਡੰਕਾ ਵੱਜਣਾ ਬਾਬਾ ਜੀ। ਠੀਕ ਹੈ ਨਾ ਬਾਬਾ ਜੀ? ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ, ਸਰਬਰਿਆ ਅਕਾਲ, ਦੇਗ ਤੇਗ ਫਤਿਹ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ।
ਅਕਾਲ। khalsa, ਵਾਹਿਗੁਰੂ ਜੀ ਕੀ ਫਤਿਹ।